ਸਤਿ ਸ਼੍ਰੀ ਅਕਾਲ ਦੋਸਤੋ। ਆਮ ਆਦਮੀ ਪਾਰਟੀ ਵੱਲੋਂ ਜਿਸ ਤਰੀਕੇ ਦੇ ਨਾਲ ਤਿੰਨ ਸੌ ਅਠਾਈ ਮਹਾਰਾਜ ਦੇ ਪਾਵਨ ਸਰੂਪਾਂ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ, ਉਸ ਤੋਂ ਬਾਅਦ ਦੇਖਣ ਦੇ ਵਿੱਚ ਇਹ ਆਇਆ ਕਿ ਐਸਜੀਪੀਸੀ ਤੇ ਆਮ ਆਦਮੀ ਪਾਰਟੀ ਇੱਕ ਦੂਸਰੇ ਦੇ ਆਹਮੋ ਸਾਹਮਣੇ ਆ ਗਏ ਹੈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਇਹ ਤਰਕ ਦਿੱਤਾ ਜਾ ਰਿਹਾ ਹੈ ਕਿ ਜੋ ਅਸੀਂ ਕਾਰਵਾਈ ਕੀਤੀ ਹੈ, ਇਹ ਸਿੱਖ ਸੰਗਤਾਂ ਦੀ ਜਾਂ ਸਿੱਖ ਜਥੇਬੰਦੀਆਂ ਦੀ ਮੰਗ ਦੇ ਉੱਪਰ ਕੀਤੀ ਹੈ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਕਿਹਾ ਗਿਆ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਹੋ ਚੁੱਕੀ ਹੈ, ਦੋਸ਼ੀਆਂ ਨੇ ਖਿਮਾ ਜਾਚਨਾ ਮੰਗ ਮੰਗ ਲਈ ਹੈ। ਭਾਵ ਪੰਜਾਬ ਸਰਕਾਰ ਜਾਣ ਬੁੱਝ ਕੇ ਇਸ ਮਸਲੇ ਦੇ ਵਿੱਚ ਹੁਣ ਰਾਜਨੀਤੀ ਕਰ ਰਹੀ ਹੈ। ਇਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਇਹੀ ਗੱਲ ਕਹੀ ਕਿ ਕਿਸੇ ਵੀ ਸਰਕਾਰ ਨੂੰ ਕਿਸੇ ਵੀ ਧਾਰਮਿਕ ਮਸਲੇ ਦੇ ਵਿੱਚ ਦਖਲ ਦੇਣ ਦਾ ਕੋਈ ਵੀ ਅਧਿਕਾਰ ਜਿਹੜਾ ਉਹ ਨਹੀਂ ਹੈ। ਪਰ ਉਸ ਤੋਂ ਬਾਅਦ ਜੋ press conference C M Bhagwant Singh Mann ਵੱਲੋਂ ਕੀਤੀ ਗਈ, ਉਸ ਦੇ ਵਿੱਚ ਉਹਨਾਂ ਨੇ Akali ਦਲ ਬਾਦਲ ਤੇ ਐਸਜੀਪੀਸੀ ਦੇ ਵਿੱਚ ਜਿਸ ਤਰੀਕੇ ਦੀ ਇੱਕ ਦੂਸਰੇ ਦੇ ਨਾਲ ਡੂੰਘੀ ਨੇੜਤਾ ਹੈ, ਭਾਵ ਕਿ ਉਹਨਾਂ ਨੇ ਇਹ ਵੀ ਤੰਜ ਕੱਸਿਆ ਕਿ ਜਿੱਥੇ ਸ਼੍ਰੋਮਣੀ ਕਮੇਟੀ ਦੀਆਂ ਜੋ ਸੰਸਥਾਵਾਂ ਹੈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਦ ਜਿਹੜੀ ਡਾਇਰੈਕਟ ਦਖਲਅੰਦਾਜ਼ੀ ਹੈ, ਉਹਦੇ ਨਾਲ ਸਿੱਖ ਕੌਮ ਦੇ ਬੱਚਿਆਂ ਨੂੰ ਜਾਂ ਸਿੱਖ ਕੌਮ ਦੇ ਭਵਿੱਖ ਨੂੰ ਨੁਕਸਾਨ ਹੋ ਰਿਹਾ ਹੈ। ਪਹਿਲਾਂ ਉਹ ਗੱਲ ਸੁਣਦੇ ਹਾਂ ਜੋ ਉਹਨਾਂ ਨੇ ਕਹੀ ਹੈ, ਫਿਰ ਅੱਗੇ ਗੱਲ ਕਰਦੇ ਹਾਂ।
ਕਾਲਜ ਅੰਮ੍ਰਿਤਸਰ ਹੈ, ਸਭ ਤੋਂ ਵੱਧ ਫੀਸ। ਗੁਰੂ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਕਾਲਜ ਅੰਮ੍ਰਿਤਸਰ ਹੈ, ਸਭ ਤੋਂ ਵੱਧ ਫੀਸ ਉਹਦੀ। ਬਣਾਇਆ ਇਸ ਕਰਕੇ ਸੀ ਕਿ ਸਿੱਖ ਸਿੱਖ ਧਰਮ ਨਾਲ ਸੰਬੰਧਿਤ ਬੱਚੇ ਪੜ੍ਹ ਕੇ ਐਮਬੀਬੀਐਸ ਬਣਿਆ ਕਰਨ। ਉੱਥੇ ਕਰਕੇ ਦੇਖੋ ਤੁਸੀਂ ਅਪਲਾਈ ਕਦੇ ਬੱਚੇ ਤੋਂ ਕਿਸੇ ਪ੍ਰਾਈਵੇਟ ਨਿੱਜੀਕਰਨ ਕਰਤਾ ਜੀ। ਸੁਖਬੀਰ ਬਾਦਲ ਦੇ ਕਹੇ ਤੇ ਉੱਥੇ ਬੱਚੇ ਐਮਬੀਬੀਐਸ ਦੀਆਂ ਸੀਟਾਂ ਮਿਲਦੀਆਂ।
Bhagwant Mann ਸਾਹਿਬ, ਤੁਸੀਂ ਉਹ ਕਹਾਵਤ ਸੱਚੀ ਕਰਤੀ ਕਿ half knowledge is more dangerous. ਜੇ ਤੁਹਾਨੂੰ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਜੇ ਕਿਤੇ ਕਿਸੇ ਚੀਜ਼ ਦਾ ਨਹੀਂ ਪਤਾ ਤਾਂ ਆਲੇ ਦੁਆਲੇ ਪੁੱਛ ਲਈਦਾ ਹੁੰਦਾ। ਤੁਸੀਂ ਬਿਆਨ ਦਿੱਤਾ ਕਿ ਸ਼੍ਰੀ ਗੁਰੂ ਰਾਮਦਾਸ ਕਾਲਜ ਮੈਡੀਕਲ ਕਾਲਜ ਦੇ ਵਿੱਚ ਜਿਹੜੀ ਐਡਮਿਸ਼ਨ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਕਹੇ ਬਿਨਾਂ ਨਹੀਂ ਹੁੰਦੀ। ਤੁਹਾਡੀ ਨੌਲੇਜ ਲਈ ਤੇ ਜੋ ਤੁਸੀਂ ਇਸ ਸੰਵਿਧਾਨਿਕ ਅਹੁਦੇ ਤੇ ਬੈਠ ਕੇ ਝੂਠ ਬੋਲ ਰਹੇ ਹੋ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਤੇ ਇੱਕੋ ਇੱਕ ਮਕਸਦ ਨਾਲ ਕਿ ਅਸੀਂ Akali ਦਲ ਦੇ ਖਿਲਾਫ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੀ ਨੈਰੇਟਿਵ ਜਿਹੜਾ ਉਹ ਖੜਾ ਕਰ ਸਕੀਏ, ਉਹਦੇ ਲਈ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਮੈਡੀਕਲ ਕਾਲਜ ਪੰਜਾਬ ਦਾ ਕੋਈ ਵੀ ਮੈਡੀਕਲ ਕਾਲਜ ਹੈ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਉਹ ਮਿਨੋਰਿਟੀ ਦੇ ਵਿੱਚ ਹੈ, ਚਾਹੇ ਉਹ ਸਰਕਾਰੀ ਹੈ, ਉਹਦੀ ਐਡਮਿਸ਼ਨ ਜਿਹੜੀ ਹੈ ਆਲ ਇੰਡੀਆ ਦਾ ਇੱਕ ਟੈਸਟ ਹੁੰਦਾ ਜਿਹਨੂੰ ਨੀਟ ਕਹਿੰਦੇ ਨੇ। ਸ਼ਾਇਦ ਤੁਸੀਂ ਪ੍ਰੋਫੈਸ਼ਨਲ ਕਾਲਜ ਪੜ੍ਹੇ ਨਹੀਂ, ਇਸ ਕਰਕੇ ਤੁਹਾਨੂੰ ਨਹੀਂ ਪਤਾ। ਤੇ ਇਹਨਾਂ ਦੇ ਥਰੂ ਜਿਹੜੀ ਹੈ ਜਿੰਨੀ ਵੀ ਕਾਉਂਸਲਿੰਗ ਹੁੰਦੀ ਹੈ ਆਲ ਇੰਡੀਆ ਦੀ, ਤੇ ਤੁਹਾਡੇ ਅੰਡਰ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਹਾਡੇ ਅੰਦਰ ਅੰਡਰ ਜਿਹੜੀ ਹੈ ਬਾਬਾ ਫਰੀਦ ਇਹ ਮੈਡੀਕਲ ਯੂਨੀਵਰਸਿਟੀ ਜਿਹੜੀ ਬਣਾਈ ਹੋਈ ਹੈ ਫਰੀਦਕੋਟ ਵਿਖੇ, ਉਹ ਸਾਰੀ ਐਡਮਿਸ਼ਨ ਪ੍ਰੋਸੈਸ ਨੂੰ ਕੇਟਰ ਕਰਦੀ ਹੈ। ਉਹਦੇ ਥਰੂ ਐਡਮਿਸ਼ਨ ਹੁੰਦੀ ਹੈ, ਜਿੰਨੀ ਕਾਉਂਸਲਿੰਗ ਹੁੰਦੀ ਹੈ ਉਹ ਆਨਲਾਈਨ ਹੁੰਦੀ ਹੈ ਤੇ ਜਿੰਨੇ ਸਟੂਡੈਂਟ, ਚਾਹੇ ਉਹ ਮਾਈਨੋਰਿਟੀ ਕੋਟੇ ਦੇ ਨੇ, ਚਾਹੇ ਉਹ ਜਨਰਲ ਜਿਹੜਾ ਸਰਕਾਰੀ ਸੀਟ ਹੈ, ਚਾਹੇ ਮੈਨੇਜਮੈਂਟ ਕੋਟਾ ਹੈ, ਉਹਦੀ ਮੈਰਿਟ ਜਿਹੜੀ ਹੈ ਬਾਬਾ ਫਰੀਦ ਯੂਨੀਵਰਸਿਟੀ ਬਣਾਉਂਦੀ ਹੈ। ਤੇ ਤੁਹਾਡੀ ਨੌਲੇਜ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਜਿਹੜੀ ਇਹ ਯੂਨੀਵਰਸਿਟੀ ਹੈ ਤੁਹਾਡੀ ਪੰਜਾਬ ਸਰਕਾਰ ਦੇ ਅੰਡਰ ਆਉਂਦੀ ਹੈ। ਇਹਦਾ ਮਤਲਬ ਤੁਸੀਂ ਸ਼ੰਕੇ ਜਿਹੜੇ ਨੇ ਤੇ ਸ਼ੱਕ ਜਿਹੜਾ ਹੈ ਉਹ ਬਾਬਾ ਫਰੀਦ ਯੂਨੀਵਰਸਿਟੀ ਦੇ ਉੱਪਰ ਵੀ ਖੜੇ ਕਰ ਰਹੇ ਹੋ। ਤੇ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਕਿਰਪਾ ਕਰਕੇ ਲੋਕਾਂ ਨੂੰ ਮੂਰਖ ਬਣਾਉਣ ਵਾਲੇ ਪਾਸੇ ਇਹ ਜਾਣਾ ਕਿ ਇਸ ਸੰਵਿਧਾਨਿਕ ਅਹੁਦੇ ਤੇ ਐਡਾ ਵੱਡਾ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਉਹਨੂੰ ਇਹ ਨਾ ਪਤਾ ਹੋਵੇ ਯਾਰ ਵੀ ਐਡਮਿਸ਼ਨ ਦੀ ਪ੍ਰੋਸੈਸ ਕੀ ਹੈ ਯੂਨੀਵਰਸਿਟੀਆਂ ਦੇ ਵਿੱਚ, ਤੇ ਉਹਨੂੰ ਇਹ ਨਾ ਪਤਾ ਹੋਵੇ, ਸਿਰਫ ਆਪਣੀ ਫੋਕੀ ਵਾਹਵਾ ਦੇ ਲਈ ਤੁਸੀਂ ਦੂਜਿਆਂ ਨੂੰ ਭੰਡਣ ਦੇ ਲਈ, ਦੂਜੇ ਦੀ ਕਿਰਦਾਰਕੁਸ਼ੀ ਕਰਨ ਦੇ ਲਈ ਜਿਹੜਾ ਤੁਹਾਡਾ ਇੱਕ ਸਰਕਾਰ ਦਾ ਬਣਿਆ ਹੋਇਆ ਇੱਕ ਸਿਸਟਮ ਹੈ ਉਹਦੇ ਉੱਪਰ ਤੁਸੀਂ ਉਂਗਲੀ ਖੜੀ ਕਰ ਰਹੇ ਹੋ, ਜਿਹੜਾ ਪੰਜਾਬ ਲਈ ਬਹੁਤ ਮੰਦਭਾਗਾ ਹੈ। ਤੇ ਮੈਂ ਇਹ ਗੱਲ ਕਹੂੰਗਾ ਕਿ ਇਹ ਕਿੱਡੀ ਅਨਪੜ੍ਹਤਾ ਵਾਲੀ ਗੱਲ ਹੈ ਕਿ ਤੁਸੀਂ ਇੱਕ ਅਨਪੜ੍ਹ ਹੋਣ ਵਾਲਾ ਸਬੂਤ ਜਿਹੜਾ ਉਹ ਪੇਸ਼ ਕੀਤਾ ਇਸ ਗੱਲ ਦੇ ਨਾਲ ਕਿ ਤੁਹਾਨੂੰ ਇਹ ਨਹੀਂ ਪਤਾ ਕਿ ਯੂਨੀਵਰਸਿਟੀ ਦੀ ਐਡਮਿਸ਼ਨ ਕਿਵੇਂ ਹੁੰਦੀ ਹੈ। ਪੰਜਾਬ ਲਈ ਤੁਸੀਂ ਅੱਗੇ ਕੀ ਚਲਾਓਗੇ ਤੇ ਸਰਕਾਰ ਕੀ ਚਲਾਊ?
ਤੁਸੀਂ ਦੇਖਿਆ ਜੀ ਕਿ ਇਹਦੇ ਵਿੱਚ ਜੋ ਮੁੱਖ ਮੰਤਰੀ ਸਾਹਿਬ ਦਾ ਪਿਛਲੇ ਦਿਨੀ ਬਿਆਨ ਸੀ, ਉਸ ਦਾ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਜਿਹੜੀ ਬਾਬਾ ਫਰੀਦ ਯੂਨੀਵਰਸਿਟੀ ਹੈ, ਉਹਦੀ ਜਿੰਨੀ ਵੀ ਜਦੋਂ ਵੀ ਐਡਮਿਸ਼ਨਸ ਹੁੰਦੀਆਂ ਤਾਂ ਉਹਦਾ ਡਾਇਰੈਕਟ ਜਿਹੜਾ ਦੇ ਦੇਖ ਰੇਖ ਹੈ ਉਹ ਪੰਜਾਬ ਸਰਕਾਰ ਦੇਖਦੀ ਹੈ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਦੇਖਦੇ ਹੈ। ਭਾਵ ਕਿ ਜੋ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਕਾਲਜ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਹੈ, ਉਹਨਾਂ ਦੇ ਕਹਿਣ ਦੇ ਉੱਪਰ ਹੀ ਉੱਥੇ ਸੀਟ ਮਿਲਦੀ ਹੈ, ਅਦਰਵਾਈਜ਼ ਸਿੱਖ ਬੱਚਿਆਂ ਨੂੰ ਸੀਟ ਨਹੀਂ ਮਿਲਦੀ, ਜਾਂ ਉਹਦਾ ਨਿੱਜੀਕਰਨ ਕਰ ਦਿੱਤਾ ਗਿਆ ਜਾਂ ਉਹਦੀਆਂ ਫੀਸਾਂ ਬਹੁਤ ਜ਼ਿਆਦਾ ਵਧਾ ਦਿੱਤੀਆਂ ਗਈਆਂ। ਉਹਦਾ ਸਪਸ਼ਟੀਕਰਨ ਇਹ ਦਿੱਤਾ ਇਹਨਾਂ ਨੇ ਕਿ ਬਿਲਕੁਲ ਵੀ ਨਹੀਂ, ਜਦੋਂ ਨੀਟ ਦਾ ਟੈਸਟ ਪਾਸ ਕਰਦੇ ਹੈ ਬੱਚੇ ਤਾਂ ਕਾਉਂਸਲਿੰਗ ਦੇ ਵਿੱਚ ਜਿਨ੍ਹਾਂ ਦਾ ਉੱਥੇ ਨੰਬਰ ਆਉਂਦਾ ਉਹਨਾਂ ਨੂੰ ਉੱਥੇ ਐਡਮਿਸ਼ਨ ਵੀ ਮਿਲਦੀ ਹੈ ਔਰ ਜੋ ਫੀਸਾਂ ਤੈਅ ਕੀਤੀਆਂ ਗਈਆਂ ਹੋਈਆਂ ਸਰਕਾਰਾਂ ਵੱਲੋਂ ਉਹੀ ਫੀਸਾਂ ਉੱਥੇ ਲਈਆਂ ਜਾਂਦੀਆਂ, ਕਿਸੇ ਵੀ ਤਰ੍ਹਾਂ ਦਾ ਕੋਈ ਨਿੱਜੀਕਰਨ ਨਹੀਂ ਹੈ। ਉਹਨਾਂ ਨੇ ਭਗਵੰਤ ਸਿੰਘ ਮਾਨ ਉੱਪਰ ਇਹ ਦੋਸ਼ ਲਗਾਇਆ ਕਿ ਉਹ ਇਸ ਮਸਲੇ ਨੂੰ ਲੈ ਕੇ ਜਾਣਬੁੱਝ ਕੇ ਜਿਹੜੀ ਹੈ ਉਹ ਰਾਜਨੀਤੀ ਕਰ ਰਹੇ ਹੈ। ਔਰ ਅਗਲੇ ਸ਼ਬਦ ਜਿਹੜੇ ਉਹਨਾਂ ਨੇ ਹੋਰ ਵੀ ਮੰਦਭਾਗੀ ਕਹੇ ਹੈ ਕਿ ਭਗਵੰਤ ਸਿੰਘ ਮਾਨ ਸਾਹਿਬ ਸਾਰਾ ਕੁਝ ਪਤਾ ਹੁੰਦਿਆਂ ਵੀ ਜਾਣਬੁੱਝ ਕੇ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਕਰ ਰਹੇ ਹੈ, ਇਹ ਸਿਰਫ ਤੇ ਸਿਰਫ ਰਾਜਨੀਤੀ ਤੋਂ ਪ੍ਰੇਰਿਤ ਹੈ, ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨੇ ਤੇ ਲੈਣ ਕਰਕੇ ਹੈ। ਧੰਨਵਾਦ।